ਬਿੱਲੀਆਂ ਅੱਖਾਂ ਵਾਲੀ ਕੁੜੀ ਯਾਨੀ ਕਿ Kaur Preet ਦਾ ਪੱਖ ਜਾਣੇ ਬਿਨਾਂ ਬਹੁਤ ਹੀ ਜ਼ਿਆਦਾ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਹੇਟ ਦਾ ਸਾਹਮਣਾ ਕਰਨਾ ਪੈ ਰਿਹਾ ਸੀ ਤੇ ਬਹੁਤ ਹੀ ਜ਼ਿਆਦਾ ਲੋਕਾਂ ਵੱਲੋਂ ਉਹਨਾਂ ਨੂੰ ਨੈਗੇਟਿਵ ਕਮੈਂਟ ਕਰੇ ਜਾ ਰਹੇ ਸੀ। ਤੇ ਬੀਤੇ ਦਿਨ ਹੁਣ Kaur Preet ਨੇ Podcast ਦੌਰਾਨ ਆਪਣਾ ਪੱਖ ਰੱਖਿਆ ਹੈ ਤੇ ਜਿਸ ਤੋਂ ਬਾਅਦ ਮੁੰਡੇ ਦੀ ਮਾਂ ਤੇ ਮੁੰਡੇ ਦੀਆਂ ਭਾਜੜਾਂ ਪਈਆਂ ਹੋਈਆਂ ਨੇ ਤੇ ਸੋਸ਼ਲ ਮੀਡੀਆ ਤੇ ਲੋਕਾਂ ਵੱਲੋਂ ਬਹੁਤ ਹੀ ਜ਼ਿਆਦਾ ਟਰੋਲ ਮੁੰਡੇ ਦੀ ਮਾਂ ਤੇ ਮੁੰਡੇ ਨੂੰ ਕੀਤਾ ਜਾ ਰਿਹਾ ਹੈ, ਕਿਉਂਕਿ ਇਹਨਾਂ ਦੋਨਾਂ ਨੇ ਕੁੜੀ ਤੇ ਆਰੋਪ ਲਾਏ ਸੀ ਵੀ ਉਹ ਸਾਡਾ 35 ਲੱਖ ਰੁਪਈਆ ਖਾ ਚੁੱਕੀ ਹੈ। ਤੇ ਹੁਣ ਉਸ ਮੁੱਦੇ ਦੇ ਉੱਤੇ Kaur Preet ਨੇ ਕਈ ਵੱਡੇ ਅਤੇ ਹੈਰਾਨ ਕਰਕੇ ਰੱਖ ਦੇਣ ਵਾਲੇ ਖੁਲਾਸੇ ਕਰ ਦਿੱਤੇ ਨੇ ਤੇ ਬ੍ਰੇਕਅਪ ਦੀ ਜੋ ਅਸਲ ਵਜ੍ਹਾ ਰਹੀ ਹੈ, ਉਹ ਵੀ ਇਸ ਕੁੜੀ ਦੇ ਵੱਲੋਂ ਸਾਹਮਣੇ ਰੱਖੀ ਗਈ ਹੈ। ਤੇ ਜਿਸ ਤੋਂ ਬਾਅਦ ਹੁਣ ਹਰ ਕੋਈ Kaur Preet ਨੂੰ ਸਪੋਰਟ ਕਰ ਰਿਹਾ ਤੇ ਮੁੰਡੇ ਨੂੰ ਲਾਹਨਤਾਂ ਪਾ ਰਿਹਾ ਹੈ। ਕੁੜੀ ਦਾ ਕਹਿਣਾ ਹੈ ਕਿ akhash ਬਹੁਤ ਹੀ ਜ਼ਿਆਦਾ ਨਸ਼ਾ ਕਰਦਾ ਸੀ ਤੇ ਉਹ ਹਰ ਰੋਜ਼ ਹੀ ਉਸ ਤੋਂ ਪੈਸੇ ਮੰਗਦਾ ਸੀ ਤੇ ਕੁੜੀ ਨੇ ਨਸ਼ੇ ਨੂੰ ਪ੍ਰਮੋਟ ਕਰਨਾ ਨਹੀਂ ਚਾਹਿਆ ਤੇ ਉਸ ਨੂੰ ਪੈਸੇ ਦੇਣ ਤੋਂ ਇਨਕਾਰ ਕਰਦੀ ਰਹੀ ਤੇ ਜਿਸ ਤੋਂ ਬਾਅਦ ਇਹਨਾਂ ਦੋਨਾਂ ਦਾ ਬ੍ਰੇਕਅਪ ਹੋ ਜਾਂਦਾ। ਤੇ ਇਹ ਜੋ ਇਲਜ਼ਾਮ ਲਾਏ ਨੇ akhash ਨੇ ਕੁੜੀ ਤੇ 4 ਸਾਲਾਂ ਤੋਂ ਬਾਅਦ ਲਾਏ ਨੇ, ਤੇ ਜੋ ਕਿ ਇਸ ਗੱਲ ਦਾ ਵੱਡਾ ਪ੍ਰੂਫ ਵੀ ਹੈ ਕਿ akhash ਅਤੇ ਉਸ ਦੀ ਮਾਂ ਇਹ ਸਭ ਸਿਰਫ ਕੁੜੀ ਨੂੰ ਬਦਨਾਮ ਅਤੇ ਖੁਦ ਫੇਮ ਲੈਣ ਦੇ ਲਈ ਕਰ ਰਹੇ ਸੀ। ਤੇ ਬਾਕੀ ਆਪਣੇ ਵਿਚਾਰ ਇਸ ਮੁੱਦੇ ਤੇ ਜ਼ਰੂਰ ਸਾਂਝੇ ਕਰਿਓ।